ਜ਼ੋਰ ਅੱਜ ਜ਼ੋਰ ਪਰਖੇ ਜਾਣਾ ਸਾਰੇ ਟਰੈਕਟਰਾਂ ਦਾ। Tractor ਜਿਹੜਾ ਚੱਲਦੇ ਨੇ ਤੇਰੇ ਸਮਾਂ ਜਿਹੜੇ ਜੋਠੇ ਬੰਨਣੇ ਵਾਲੇ ਆਪਾਂ ਬੋਲੋ ਉਹ ਵੀ ਜਿਹੜੇ ਹੁਣ ਤਿਆਰ ਪੈ ਕੇ ਆਉਣਗੇ।
ਇੱਧਰ ਛਪੰਜਾ ਵੀਹ ਪੈ ਗਿਆ ਮਿੱਤਰੋ,
ਫਿਫਟੀ ਫਿਫਟੀ ਦੀ ਹਮਾਰਾ ਕਲੱਬ ਜੌਂਡੀਅਰ ਤੇ ਤੇ ਮੇਰੀ ਦਾ ਤੇ ਗੱਲਾਂ ਕਦੇ ਹੋਣਗੀਆਂ। ਆਓ ਦੇਖਣਾ ਧੂਏ ਤੇ ਤੇ ਜਿਹੜੇ ਕਿਤੇ ਆਸਮਾਨ ਪਿੰਡ ਦੇ ਹੋਣਗੇ। ਆਓ ਚੱਲਿਆ ਜੌਂਡੀਅਰ ਦਾ, ਆਓ ਦੇਖ ਲਓ ਕੜੇ ਵੀ ਬਣਦੇ ਆ ਤੇ ਗੱਲਬਾਤ ਵਧੀਆ ਬਾਹਰ ਆਵੇ ਬਾਹਰ
ਪੰਜਾ ਵੀਹ ਜਾਂ ਕੇਰਾਂ ਦਾ ਚੰਗਾ ਹੀ ਤੁਰ ਪਿਆ।
ਐ ਨਹੀਂ ਗੱਲਾਂ ਹੁੰਦੀਆਂ ਜੌਂਡੀਅਰ ਦੀਆਂ। ਇਹ ਕਿਆ ਬਾਤ ਹੈ, ਕਿਆ ਬਾਤ ਹੈ। ਆਓ ਝੋਟੀ ਦਾ ਤੇ ਇੱਥੇ ਭੈਣੇ ਹੱਥਣ ਤੱਕ ਗੱਲਾਂ ਹੋਣਗੀਆਂ ਵੱਡੀਆਂ। ਜਾਈ ਰੱਬਾ ਆ ਸੋਹਣੇ ਜਵਾਨਾਂ ਦਾ ਪਿੱਛੇ ਹੋ ਜਾਓ, ਤਾੜੀਆਂ ਜ਼ੋਰਦਾਰ। ਜੌਂਡੀਅਰ ਚੱਲਿਆ ਜੌਂਡੀਅਰ ਗੱਲਾਂ ਕਰੇ ਵੱਡੀਆਂ। ਫਿਫਟੀ ਫਿਫਟੀ ਦੀ ਹਮਾਰਾ ਕਲੱਬ, ਕਿਆ ਬਾਤ ਹੈ। ਜ਼ੋਰ ਕਿਹੜੇ ਲੱਗਦਾ ਹੈ, ਜ਼ੋਰ ਲੱਗੇ ਵੀ ਕਿਉਂ ਨਾ ਵਾਧਾ ਕਰਦਾ ਹੈ। ਇਹ ਪੈ ਗਏ ਭਰਾ ਕੇ ਗੱਲ ਲੱਗੀ ਆ ਟਿਕਾਣੇ ਤੇ ਮੇਲਾ ਮਗਨਪੁਰੀਆ ਦਾ, ਮਗਨਪੁਰੀਆ ਦਾ ਭਾਵੇਂ ਜੌਂਡੀਅਰ ਹੈ, ਭਾਵੇਂ ਸਵਰਾਜ ਹੈ, ਭਾਵੇਂ ਨਾਟ ਗਿਆਰਾਂ, ਜਾਣੇ ਅੱਧੇ ਹੀ ਹੈ। ਆਓ ਜਾਣੇ ਅੱਧੇ ਹੀ ਸਾਰੇ, ਕਿਉਂਕਿ ਮੇਲਾ ਮਗਨਪੁਰੇ ਪਿੰਡ ਚੱਲਦਾ, ਮਗਨਪੁਰੇ ਪਿੰਡ ਚੱਲਦਾ। ਜੇ ਮੇਰਾ ਪਿੰਡ ਸੋਹਣਾ ਮੇਰੀ ਮਾਂ ਵਰਗਾ, ਇਹ ਕਿਸੇ ਪੀਰਾਂ ਦੇ ਫਕੀਰਾਂ ਦੀ ਏ ਥਾਂ ਵਰਗਾ, ਤੇ ਕਿਸੇ ਪੀਰਾਂ ਦੇ ਫਕੀਰਾਂ ਦੀ ਏ ਥਾਂ ਵਰਗਾ। ਬੱਲੇ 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 ਹੋ ਗਈ। ਮੈਂ ਵੀ ਦੇਖਦਾ ਹੈ ਔਰ ਭਾਵੇਂ ਜੌਂਡੀਅਰ, ਭਾਵੇਂ ਨਾਟ ਗਿਆਰਾਂ, ਭਾਵੇਂ ਸਵਰਾਜ ਹੈ, ਤੇ ਗਾਣੇ ਸਾਰੇ ਅੱਧੇ ਹੀ ਹੈ। ਕਿਆ ਬਾਤ ਹੈ, ਦੱਸੋ ਸਹੀ। ਬੱਲੇ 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 ਕਰਦੇ ਹੋ ਗਏ ਬੱਲੇ ਤੇ ਜ਼ੋਰ ਪਰਖੇ। ਦੇਖੋ ਕਿੰਨਾ ਜ਼ੋਰ ਲੱਗਦਾ Tractor ਦਾ।
ਹਾਂ ਹਾਂ ਹਾਂ,
ਗੱਲ ਕਰਨੀ ਪਈ ਹੈ ਟਿਕਾਣੇ। ਹਰ ਜੋ ਪਾਸੇ ਝੋਟਾ ਬੁੱਕ ਲਈ ਆ ਰਹੇ ਹੈ। ਹਾਂ, ਝੋਟਾ ਬੁੱਕ ਲਈ ਆ ਰਿਹਾ ਹੈ।
ਕੇਰਾਂ ਦਾ ਬਾਬੇ ਉਹ ਮੇਲਾ ਹਿਲਾ ਦਿੰਦਾ ਬਾਈ, ਫੇਰ ਪਤਾ ਨਹੀਂ ਨੱਚਦਾ ਨਹੀਂ ਆਉਂਦਾ ਹੁੰਦਾ ਜਿਵੇਂ, ਉਵੇਂ ਮੇਲਾ ਹਿਲਾਇਆ ਕਰਾਂ ਮੈਂ ਬਾਈ ਨੇ।
ਅਮਰ ਮਲ ਹਟੋ ਹਟੋ, ਕਲੀ ਪਾ ਲਓ, ਕਲੀ ਕਲੀ ਪਾ ਲਓ, ਕਲੀ ਪਿੱਛੇ ਕਰੋ, ਪਿੱਛੇ ਰਹਿਣ ਤੋਂ ਹੁਣ ਕਲੀ ਪਾ ਲਓ, ਕਲੀ ਟਰੈਕ ਤੋਂ ਪਿੱਛੇ ਪਿੱਛੇ ਰਹੋ। ਕਦੇ ਪੁੱਤ ਜੱਟਾਂ ਦੇ ਸ਼ੌਂਕੀ ਹੁੰਦੇ, ਫੋੜ ਫੋੜ ਦੇ ਲੜੀਆਂ ਨਹੀਂ ਪਾਵੇ, ਤੇ ਪੁੱਤ ਜੱਟਾਂ ਦੇ ਸ਼ੌਂਕੀ ਹੁੰਦੇ, ਫੋੜ ਬੁਲਟ ਲੜੀਆਂ ਨਹੀਂ ਪਾਵੇ ਦਾ ਮੁਕਾਬਲਾ ਆ ਵੀ ਸਕਦਾ ਸਕਦਾ।
ਆਹ ਸਾਹਿਬ ਰਹੀ ਹਾਂ।
ਹੋ ਜਾਓ ਹੋ ਜਾਓ ਟਰੈਕ ਦੇ ਅੰਦਰ, ਟਰੈਕ ਟਰੈਕ ਦੇ ਅੰਦਰ ਹੋ ਜਾਓ। ਕਿਆ ਬਾਤ ਹੈ। ਆਇਓ ਮੇਰੇ ਰੱਬਾ, ਮੈਂ ਪਹਿਲਾਂ ਦੱਸਿਆ
ਭੈਣ ਸਾਰਾ ਹਵਾ ਭੈਣ ਜ਼ਿਆਦਾ ਥੱਲੇ ਕਰਦੇ ਆ। ਲੈ ਮਿੱਤਰੋ, ਦੁਬਾਰਾ ਆ ਗਿਆ ਕਹਿੰਦੇ ਗਰਾਊਂਡ 'ਚ।
ਹਰ ਕੋਈ ਪਾਸੇ ਧੋਖਾ ਧੋਖੇ ਨਹੀਂ ਆਉਣਾ। ਫਿਫਟੀ ਫਿਫਟੀ ਜੌਂਡੀਅਰ ਹਮਾਰਾ ਫੀਲਡ ਕਲੱਬ ਬਾਰਾ ਕਿਰੇ ਚੋਟੀ ਦਾ ਮੁਕਾਬਲਾ। ਟਾਈਮ ਨੋਟਰ, ਟਾਈਮ ਜਿਹੜਾ ਨੋਟ ਕਰੀ ਚੱਲੇ। ਮੈਂ ਵੀ ਦਰਸ਼ੀ ਨੂੰ ਹੌਸਲਾ ਵਧਾ ਰਹੇ, ਤਾੜੀਆਂ ਮਾਰਦੇ ਜ਼ੋਰਦਾਰ ਤਾੜੀਆਂ ਮਾਰ ਦਿਓ। ਉਹ ਬੱਲੇ ਬੱਲੇ ਬੱਲੇ, ਇੱਥੇ ਰੱਖ ਜ਼ੋਰ ਕਿਰੇ ਲੱਗੇਗਾ। ਹਵਾਰਾ ਫੀਲਡ ਕਲੱਬ ਜੌਂਡੀਅਰ ਫਿਫਟੀ ਫਿਫਟੀ ਦੀ ਔਰ ਜ਼ੋਰ ਕਿਰੇ Tractor ਦਾ ਜਿਹੜਾ ਕਿਰੇ ਲੱਗਦਾ ਮੇਰੇ ਵੀਰਾਂ ਵੀ ਮੁੱਲ ਪੈਣ ਸਰੀਰਾਂ ਦੇ, ਜਿਹਨੇ ਲਾਈਆਂ ਮਿਹਨਤ ਉੱਠ ਕੇ ਉਹ ਧੰਨ ਜ਼ੋਰ ਜਵਾਨਾਂ ਦਾ ਲੈ ਭਰਿਆ ਮੇਲਾ ਲੁੱਟ ਕੇ। ਬੈੜੀਆਂ ਦੇ ਘੋੜੇ ਨੇ ਕਰ ਹੀ ਜਾਂਦੇ ਨੇ ਮਨਮਾਨੇ, ਰਾਜੇ ਖੇਲੇ ਹੱਟ ਪਾਸੇ ਲੁੱਟੀਆਂ ਪਾਉਂਦੀ ਫਿਰੇ ਜਵਾਨੇ, ਰਾਜੇ ਖੇਲੇ ਹੱਟ ਪਾਸੇ ਭੰਗੜੇ ਪਾਉਂਦੀ ਫਿਰੇ ਜਵਾਨੇ। ਇਧਰ ਪਾਸੇ ਜ਼ੋਰ ਜ਼ੋਰ ਜਿਹੜਾ ਕਿਰੇ ਲੱਗਦਾ ਜੌਂਡੀਅਰ ਫਿਫਟੀ ਫਿਫਟੀ ਦੀ ਹਵਾਰਾ ਫੀਲਡ ਕਲੱਬ। ਹੌਸਲਾ ਵਧਾ ਕੇ ਪਾਣੀ ਪਾਉਣਾ ਕਰੋ, ਪ੍ਰਬੰਧਕ ਕਮੇਟੀ ਨੂੰ ਬੇਨਤੀ ਹੈ ਸਾਡੀ। ਉਹ ਹਵਾਰਾ ਫੀਲਡ ਕਲੱਬ ਲੱਭਾ ਜਫਾਨਾ ਕਰਕੇ ਖੜੇ ਨੇ, ਕਰੋ ਸਾਈਡ ਤੇ ਖਿੱਚੋ ਕਾਲਾ ਰੰਗ, ਕਰੋ ਕਰੋ ਸਾਈਡ ਤੇ ਲੱਭਾ ਜਿਹਾ ਹੁਕਰ ਤੇ ਪਤਾ ਕੋਈ ਨਹੀਂ ਟਰੈਕਟਰ ਪਿੱਛੇ ਤਾਂ ਹੈ ਗਿਆ।
ਟਰਾਲਾ ਤੁਹਾਨੂੰ ਦਿਖਾ ਦਈਏ ਭਰਿਆ।
ਹਾਂ, ਕਰ ਲੋ ਗੱਡੀਆਂ ਸਾਈਡ ਤੇ, ਸਾਡੀ ਹੱਦ ਬਣ ਕੇ ਮਿਲਦੀ ਹੈ। ਸਾਰੇ ਭਰਾ ਨੂੰ ਬੇਨਤੀ ਹੈ, ਛੇ ਤੇ ਪਾਣੀ ਪਤਾ ਕਰ ਦੋ। ਆ ਵੀ ਆਓ ਨਾਲੇ ਪਰ ਛਪੰਜਾ ਸਹਿ ਰਹਿਣ ਮਗਰਾ ਛਪੰਜਾ ਵੀ ਕੋਈ ਇੱਧਰ ਆਓ ਵੀਰੇ, ਗਰਾਊਂਡ 'ਚ, ਗਰਾਊਂਡ 'ਚ ਆਓ। ਬੱਲੇ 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 ਬੱਲੇ, ਕਿਆ ਬਾਤ ਹੈ। ਹੁਣ ਬਣੀ ਜੋੜੀ, ਹੁਣ ਬੜੀਆਂ ਜੋੜੀਆਂ ਕੇ ਸਾਰ ਥੋੜੀਆਂ ਹੁਣ ਬਣੀਆਂ, ਹੁਣ ਲੱਗਿਆ ਜ਼ੋਰ ਤੇ ਹੁਣ ਪਤਾ ਲੱਗਦਾ ਹੈ ਉਹ ਝੋਟੀ ਰਾਤ ਪਿਆ, ਹੁਣ ਪਤਾ ਲੱਗਦਾ ਹੈ। ਇਧਰਲੇ ਪਾਸੇ ਛਪੰਜਾ ਵੀ ਨਿਊ ਹੋਲੈਂਡ ਆ, ਖਿੱਚੋ ਝੋਟਿਆ
ਪਹਿਲਾ ਮੋੜ ਤਾਂ ਬੜਾ ਸੌਖਾ ਮੁੜਿਆ ਬਾਬਿਓ,
ਤੇ ਸਾਡੇ ਕਿਹੜੇ ਪੈ ਗਏ ਗੱਭਰੂ ਸਿੰਘ ਬਣ ਗਏ
ਕਮਾਲ ਕਰਤੀ tractor ਨੇ।
ਹੁਣ ਤੇ ਆਸਰਾ ਬਣ ਗਏ,
ਮੇਲਾ ਹਿਲਾਣਾ ਕੇਰਾਂ ਦਾ ਯਾਰ ਮੁੰਡੇ ਨੇ।
ਹੁਣ ਤੇ ਆਸਰਾ ਬਣ ਗਏ। ਉਧਰਲੇ ਪਾਸੇ ਉਧਰੋਂ ਸਾਡਾ ਤੇ ਝੰਡੇ ਵਾਲੇ ਆਏ, ਉਹ ਵੀ ਸੋਹਣਾ ਸਮਾਂ ਕਿਰੇ ਬਣਿਆ ਹੋਇਆ। ਹਰ ਕੋਈ ਸਰਕਾਰੀ ਝੰਡਾ ਬਣ ਗਿਆ। ਸਾਡਾ ਭਰਾ ਗਿਆ ਹੈ ਹੁਣ ਕਰ ਜ਼ੋਰਦਾਰ ਕਰਦਾ ਹੁਣ ਜ਼ੋਰ ਵਾਲਾ ਫਿਰ ਆ ਝੋਟੀ ਦਾ ਜ਼ੋਰ ਹੈ। ਫਿਰ ਅੱਗੇ ਲਾਣਾ ਟਰੈਕਟਰਾਂ ਨਾਲ ਤੇ ਗੱਲਬਾਤ ਕਰਿਆ ਹੈ ਲੱਗੀ ਝੋਟੇ ਤੇ ਮੇਰੇ ਮਿੱਤਰੋ। ਆਈ ਦੇਖੇ ਸਾਡੇ ਕੱਪੜੇ ਉਹ ਖਾਧੀਆਂ ਸਵਾਦੜੀਆਂ ਲੱਗਣਾ ਅੱਜ ਇਸ ਤਰ੍ਹਾਂ ਕੀ ਲੋਕਾਂ ਲਵਾਉਣੀਆਂ ਤੇ ਇਹਨਾਂ ਦੀ ਸੈਨ ਕਰੇ ਸਾਡੀਆਂ ਖਾਧੀਆਂ ਸਵਾਦੜੀਆਂ ਪਾਉਣੀਆਂ, ਆਪਣੇ ਸਰੀਰ ਵਾਂਗੂ ਬਣੀਆਂ ਇਸ ਤਰ੍ਹਾਂ ਕੀ ਅੱਗੇ ਬਣਾਉਣੀਆਂ ਤੇ ਇਹਨਾਂ ਦੀ ਸੈਨ ਕਰੇ ਸਾਡੀਆਂ ਠੀਕ ਖਾਧੀਆਂ ਖੁਰਾਕਾਂ ਤੇਰਾ ਕਿਆ ਹੋ ਗਿਆ।
ਅਠਾਰਾਂ ਫੁੱਟੀ ਟਰਾਲੀ ਹੈ ਬਾਬਿਓ।
ਬੜੇ ਹਵਾਰਾ ਫੀਲਡ ਕਲੱਬ ਤਰਵੰਜਾ ਅਫਸਰ ਪੁੱਤਰਾ ਯਾਰ ਕੱਟਣ ਲੱਗੇ ਭਰਾ ਸਾਡੇ tractor ਹਵਾਰਾ ਫੀਲਡ ਕਲੱਬ ਤਰਵੰਜਾ ਤਰਵੰਜਾ ਅਫਸਰ ਆਜੋ ਭਰਾ ਦੇ ਆ ਬਾਜ ਦਾ ਬਾਰਸੀਓ ਤਾੜੀਆਂ ਮਾਰ ਕੇ ਜ਼ੋਰਦਾਰ ਜ਼ੋਰ ਦਿਖਾਦਾ ਨਾਲ ਪਰ ਉਹ ਹਾਲੇ ਹੈਗੇ ਆ ਹੈਗੇ ਆ ਹਾਲੇ ਮੁੱਕਿਆ ਨਹੀਂ ਤੇ ਬੁੱਕਾ ਵਰਗਾ ਕਹਿੰਦਾ ਹੁੰਦਾ ਤੇ ਹਾਲੇ ਮੁੱਕਿਆ ਨਹੀਂ। ਤੇ ਝੋਟੇ ਲਾ ਕੇ ਦੇਖ ਲੱਕ ਸਿੱਧੀ ਲੱਗਦੀ ਹੈ ਤੇ ਡੀਜ਼ਲ ਬੈਠਾ ਏ ਤੇ ਕਿਰਪਾ ਲੱਗਦੀ ਹੈ। ਹਾਲੇ ਬੜਾ ਕੁਝ ਬਾਕੀ ਹੈ। ਮੈਂ ਕਰਦੀ ਹਾਂ ਮੇਰਾ ਨੰਬਰ ਪਾਇਓ
ਲੈ ਵੀ ਮਿੱਤਰੋ,
ਬਾਬਰੇ ਸੀ ਲਲਕਾਰੇ ਹੋਇਆ ਕੀ ਮਿੱਤਰਾ ਆ ਸੁੱਕਣੇ ਸੀ ਨਾਲੇ ਹੋਇਆ ਕੀ ਮਿੱਤਰਾ।
ਕਿਉਂ
ਬੱਲੇ ਬੱਲੇ ਬੱਲੇ। ਦੂਜਾ ਰੋਡਾ, ਦੂਜਾ ਰੋਡਾ, ਦੂਜਾ ਰੋਡਾ। ਹੁਣ ਨਹੀਂ, ਹੁਣ ਨਹੀਂ, ਹੁਣ ਤੇ ਝੋਟਾ ਬੁੱਕ ਰਹੀ ਆ ਰਿਹਾ। ਮੁੰਡਾ ਕਰਿਆ ਪਰ ਮੱਲਪੁਰੀਆ ਛਪੰਜਾ ਵੀ ਹੈ। ਗੱਲ ਸਿਰੇ ਲਾਤੀ ਹੈ ਬਾਹੋ ਸ਼ੇਰਾ ਜੋਦਾ ਰਹਿ ਨੁਰ ਜਾਂਦਾ ਤੇ ਮੁੰਡੇ ਨੇ ਕਿਹੜੇ ਦਿਲ ਜਿੱਤ ਲਿਆ ਤੇ ਹੋਰ ਕਿਹੜਾ ਤੂੰ ਦਿੱਲੀ ਜਿੱਤੀ ਆਹ ਦਿਲ ਵੀ ਜਿੱਤਿਆ। ਤੇ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਪਰ ਦਾਵਰਾ ਕਿੱਥੇ ਹੈ? ਤੇ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਪਰ ਦਾਵਰਾ ਕਿੱਥੇ ਹੈ? ਇਧਰਲੇ ਪਾਸੇ ਵਾਹ ਗੱਭਰੂਆ ਤੇ ਪੈਰ ਪੱਟਣ ਗੱਭਰੂ, ਧਰਤੀ ਹਿਲਦੀ, ਧਰਤੀ ਹਿਲਦੀ, ਤੂੰ ਖੇਡ ਤਖਤਾਂ ਦੀ ਨਾਲ ਹੈਗੇ ਵੱਡੇ ਦਿਲ ਦੀ। ਭਾਈ ਯਾਰ ਜਿਹਨੇ ਜਿਹਨੂੰ Tractor ਦਾ ਜ਼ੋਰ ਵਧੀਆ ਲੱਗਿਆ ਤਾੜੀਆਂ ਜ਼ੋਰ ਨਾਲ। ਦੁਨੀਆ ਖੁਸ਼ ਹੈ, ਸੰਗਤ ਖੁਸ਼ ਹੈ। ਮੈਂ ਵੀ ਬਹਾਦਰ ਬੇਟੇ ਸਫਲ ਹੈ, ਮੇਰਾ ਸਫਲ ਹੈ ਤੁਹਾਡਾ। ਕੀਤੀ ਹੋਈ ਮਿਹਨਤ, ਕੀਤੀ ਹੋਈ ਮੇਰੇ ਵੀਰੋ ਮਿਹਨਤ ਜਿਹੜੀ ਮੇਰੇ ਵੀਰੋ ਸਿਰੇ ਲੱਗੀ ਹੈ। ਇਧਰਲੇ ਪਾਸੇ ਦੂਜਾ ਰੌਂਡਾ, ਦੂਜਾ ਰੌਂਡਾ ਹੈ। ਕਿਆ ਬਾਤ ਹੈ, ਕਿਆ ਬਾਤ ਹੈ। ਲੱਗਦਾ ਜ਼ੋਰ ਹੈ। ਏ ਜ਼ੋਰ ਅੱਜ ਜ਼ੋਰ ਪਾਈ ਪਈ ਆਣਾ ਸਾਰੇ ਟਰੈਕਟਰਾਂ ਦਾ। ਏ ਬੱਲੇ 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 ਬੱਲੇ। ਉਹ ਬਾਈ ਯਾਰ ਮੱਲਪੁਰੀਆਂ ਦਿਲ ਜਿੱਤ ਗਿਆ ਕਹਿੰਦੇ ਹੀ ਤਾੜੀਆਂ। ਜ਼ੋਰਦਾਰ ਜ਼ੋਰਦਾਰ। ਇਹ ਹਾਂ
ਚਾਰ ਮਿੰਟ ਚੌਦਾਂ ਸੈਕਿੰਡ ਦੇ ਵਿੱਚ ਗੇੜਾ ਲਾਇਆ ਮਿੱਤਰੋ ਪਹਿਲੇ ਛਪੰਜਾ ਵੀਹ ਨੇ। ਬਾਕੀ ਛਪੰਜਾ ਵੀ ਅਗਲਾ ਚੱਲਣਾ, ਇਹ ਵੀ ਤੁਹਾਨੂੰ ਦਿਖਾਵਾਂਗੇ।
ਚਾਰ ਮਿੰਟ ਤੋਂ ਮੇਰੇ ਵੀਰੋ ਸੋਲਾਂ ਕੁ ਸਕਿੰਟ ਲਏ ਆ ਮੁੰਡੇ ਨੇ। ਵਾਹ ਗੱਭਰੂਆ, ਵਾਹ ਗੱਭਰੂਆ। ਮੱਥੇ ਆਏ
ਇਹ ਦੁਆਬੇ ਦੇ ਮੁੰਡੇ ਆ ਮਿੱਤਰੋ ਸਾਰੇ। ਮਾਲਵੇ ਚ ਮਤਲਬ ਇੱਕ ਵੀ ਟਰੈਕਟਰ ਨਹੀਂ ਆਇਆ ਹੋਣਾਗਾ, ਸਾਰੇ ਦੁਆਬੇ ਦੇ ਆ। ਤੇ ਹਿਮਾਚਲ ਦੇ ਵਿੱਚ ਮੇਲਾ ਇਹ, ਹਿਮਾਚਲ ਦਾ ਪਹਿਲਾ ਪਿੰਡ ਆ ਪੰਜਾਬ ਦਾ, ਰੋਪੜ ਤੋਂ ਅੱਗੇ ਮਗਨਪੁਰ ਕੇ ਮਗਨਪੁਰ ਇਦਾਂ ਦਾ ਪਿੰਡ ਆ। ਤੇ ਆ ਮਾਲਪੁਰ ਦਾ ਟਰੈਕਟਰ ਸੀ ਬਾਬਾ ਜੀ ਨੇ ਹਜੇ ਤੱਕ ਮੂਹਰੇ ਟਾਈਮ ਆ। ਅੱਗੇ ਦੇਖਦੇ ਆ ਬਾਕੀ ਕੀ ਬਣਦਾ। ਲੈ ਵੀ ਕਹਿੰਦੇ
ਅਰਸ਼ ਨਾਲ ਮਗਰ ਰੋਕ ਲਈ, ਅਰਸ਼ ਨਾਲ ਮਗਰ ਤੁਸੀਂ ਰੋਕ ਲਓ ਪਹਿਲਾਂ ਅਰਸ਼ ਦਾ ਅਰਸ਼ ਦਾ ਜ਼ੋਰਦਾਰ। ਜੌਂਡੀਅਰ ਆ ਗਿਆ, ਆਓ ਜੌਂਡੀਅਰ ਆ ਗਿਆ।
ਜੌਂਡੀਅਰ ਚੱਲ ਪਿਆ।
ਤਰਵੰਜਾ ਦਸ ਦੁਬਾਰਾ ਫੇਰ ਕਰ ਆਪਣਾ ਮੇਰੇ ਵੀਰੋ, ਥੋੜਾ ਕਰੀਏ ਜ਼ੋਰ ਪੂਰਾ ਲਾ ਰਹੇ ਹੈ। ਦੇਖੋ ਰੱਸੀ ਬੰਨੀਆਂ ਨੇ ਯਾਰ ਕਰੇ ਯਾਰ ਗਿਆ, ਕਈ ਵਾਰ ਆਪਣੇ ਹੀ ਕਰ ਜਾਂਦੇ ਮਾਰ ਗਿਆ। ਦਿਨ ਵੇਲੇ ਜਿਹੜੇ ਵੀਰਾ ਵੀਰਾ ਕਹਿੰਦੇ ਆ, ਰਾਤੋਂ ਰਾਤ ਹੁੰਦੇ ਆ ਮਾਹੌਲ ਚਾਹੀਦੇ, ਧੱਕੇ ਖਾ ਕੇ ਪਤਾ ਲੱਗੇ ਦੁਨੀਆਦਾਰੀ ਦਾ ਹੁੰਦੇ ਰੱਬ ਰਾਮਾਂ ਨਾਲ ਦਿਮਾਗ ਤੇ ਗਿਰੇ ਤੇ ਧੱਕੇ ਖਾ ਕੇ ਪਤਾ ਲੱਗੇ ਦੁਨੀਆਦਾਰੀ ਦਾ ਹੁੰਦੇ ਰੱਬ ਰਾਮਾਂ ਨਾਲ ਦਿਮਾਗ ਤੇ ਗਿਰੇ। ਉਧਰ ਪਾਸੇ ਜੌਂਡੀਅਰ ਤਰਵੰਜਾ ਰਸ ਖੇਚੋ ਝੋਟਿਆ ਖਿੱਚਣਾ ਪੈਣਾ, ਗੱਲ ਫੇਰ ਬਣਨੀ ਹੈ। ਫਿਰ ਦੇਖ ਪਾਲਿਆ ਸੋਹਣੇ ਨੇ ਖਵਾ ਕੇ ਦੇਸੀ ਘਿਓ ਦੀ ਕੁੱਲੀ ਤੇ ਸਿਰ ਬਾਦ ਮੁੱਠੀ ਤੇ ਅੱਛੇ ਕਿੰਨਾ ਦੀ ਗੋਲੀ ਤਿੰਨ ਸਾਰਾ ਵਿੱਚੋਂ ਤੇ ਪੰਜਾਬ ਕਿਤੇ ਲਗਾ ਦੇ ਆਪਣਾ ਫੇਟਾ ਬਣ ਜਾਵੇ। ਸਾਡੀ ਇਹ ਜੋੜੀ ਕਰਾ ਦੋ ਦੋ ਰੋਗ ਲਾ ਦੇ ਆਹ ਫੇਰਾ ਕਰਦਾ ਫੜਦਾ ਦੇ ਸਾਡੀ ਗੋਲੀਆਂ ਦਾ ਦੋ ਦੋ ਰੋਗ ਲਾ ਦੇ ਪਰ ਸਾਡੇ ਤੇ ਕਹਿੰਦੇ ਤੇ ਗਰਾਰੀ ਲੱਗੀ ਹੋਈ ਹੈ। ਫਾਕੇ ਫਾਕੇ ਚੱਲਦੇ ਫਟੇ ਆਏ ਉਧਰ ਮੇਰਾ ਸੱਤ ਦਾ ਕਿਤੇ ਬਹਾਦਰ ਵਰਗੇ ਭਰਾ ਖੜੇ ਬਾਹਰ ਮੇਰੇ ਭਗਵੰਤ ਵਰਗੇ ਵੀਰ ਨੇ ਖੜੇ ਕਿਤੇ ਘਰ ਬਣੇ ਵੱਡਾ ਮੇਰਾ ਕਿਤੇ ਪਿੰਡ ਦੇ ਵਿੱਚ ਭਾਰਤ ਦਾ ਤੇ ਰੋਲਕ ਵੱਡੀਆਂ ਵੱਡੀਆਂ ਸਾਰਾ ਨਾਲ ਜਣਾ ਤੇ ਸਾਰਾ ਕਿਤੇ ਆਨੰਦਪੁਰ ਸਾਰਾ ਜਿਹੜਾ ਰੋਪੜ ਅੱਜ ਕਿਤੇ ਪੁੱਜਿਆ ਹੋਇਆ ਹੈ। ਦੁਨੀਆ ਦੇ ਪਹਾੜ ਟਰੈਕਟਰ ਜਿਹੜੇ ਪੁੱਜੇ ਹੁੰਦੇ ਆ, ਉਹ ਦੇਖੋ ਜ਼ੋਰ ਲੱਗ ਗਿਆ, ਜ਼ੋਰ ਲੱਗ ਗਿਆ। ਯਾਨੀ ਛੋਟੀ ਜਰਾ ਖਿੱਚ ਖਿੱਚ ਕੇ ਗੱਭਰੂ ਹੈ, ਖਿੱਚ ਉਹ ਗਾੜੀਆਂ ਦਾ ਤੇ ਗੱਭਰੂ ਦੇਖਦਾ ਬੜੇ ਸੋਹਣੇ ਹੁਣ ਤੱਕ ਦੁਨੀਆ ਦੇ ਮਰਦੇ ਨੇ ਆ ਕੇ ਦੇਖ ਕੇ ਮਗਰੋਂ ਨੇ ਦੇਖਣ ਵਾਲੀ ਖੜੇ ਲੋਕ ਜ਼ੋਰ ਜਵਾਨਾਂ ਨੇ, ਦੇਖਣ ਵਾਲੇ ਖੜੇ ਲੋਕ ਜ਼ੋਰ ਜਵਾਨਾਂ ਨੇ। ਆਓ ਬੱਲੇ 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 ਭਾਵੇਂ ਕੋਈ ਜੂਨੀਅਰ ਹੈ, ਭਾਵੇਂ ਕੋਈ ਲਾਟ ਹੈ, ਭਾਵੇਂ ਕੋਈ ਝੂਠੇ ਹੈ।
ਮੈਂ ਵੀ ਦਰਸ਼ਕੋ ਤਾੜੀਆਂ ਦੇ ਮਾਰ ਦਿਓ, ਜ਼ੋਰਦਾਰ ਜ਼ੋਰਦਾਰ। ਤੇ ਤਾੜੀਆਂ ਵੱਜੀਆਂ ਦਾ ਪਤਾ ਲੱਗਦਾ ਲੋਕਾਂ ਦੇ ਮਨ ਨੂੰ ਲੱਗਿਆ ਦਾ। ਦੁਨੀਆ ਪੂਜੇ ਸੂਰਵੀਰ ਯੋਧਿਆਂ ਦਾ, ਕੋਈ ਨਾਮ ਨਹੀਂ ਲੈਂਦਾ ਕਰੋਟੋ ਭੱਜਿਆ ਦਾ। ਦੁਨੀਆ ਪੂਜੇ ਸੂਰਵੀਰ ਯੋਧਿਆਂ ਦਾ, ਕੋਈ ਨਾਮ ਨਹੀਂ ਲੈਂਦਾ ਕਰੋਟੋ ਭੱਜਿਆ ਦਾ। ਵਾਹ ਜੀ ਵਾਹ, ਟੋਚਨਾ 'ਚ ਵੀ ਪਹਿਲਾ ਨੰਬਰ ਪਾਉਂਦਾ Tractor. ਹਵਾਰੇ ਕਲੱਬ ਵੱਲੋਂ ਇਹ ਬੱਲੇ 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 ਇੱਥੇ ਰੱਖ ਤੇ ਧੱਕ ਦੇ ਉੱਤੇ ਇੱਕ ਫਾਇਰ ਮਿੱਤਰ, ਅੱਜ ਟੱਕਰੇ ਨੇ ਹਾੜੀਆਂ ਨੂੰ ਹਾਰ ਮਿੱਤਰ। ਰਾਜਾ ਖੇਲਾ ਕਾਲੇ ਨੇ ਖੇਲਾ ਖਲਾ ਖਰੀ ਧੁੱਪ ਪੈ ਗਈ ਔਰ ਮਗਨਪੁਰੇ ਦੇ ਵੱਡੇ ਵੱਡੇ ਕੱਪ ਦੀ ਤੇ ਧੁੱਪ ਪੈ ਗਈ ਔਰ ਮਗਨਪੁਰੇ ਦੇ ਵੱਡੇ ਕੱਪ ਦੀ। ਧੁੱਪ ਦੇ ਦੁਨੀਆ ਭਰ ਦੇ ਚਾਹੇ ਜੋਂਡੀਅਰ। ਬਾਹਰ ਦੇ ਬੰਦਿਆਂ ਦਾ ਜਿਹਨਾਂ ਦਾ ਨੁਕਸਾਨ ਹੋਇਆ ਆਪ ਜ਼ਿੰਮੇਵਾਰ ਹੈ। ਥੋੜਾ ਥੋੜਾ ਬੱਚੇ ਵੀ ਬਾਹਰ ਕਰਦਾ। ਬੱਲੇ ਬੱਲੇ ਬੱਲੇ, ਜ਼ੋਰ ਜ਼ੋਰ, ਤਾੜੀਆਂ ਦਾ ਜ਼ੋਰ। ਮੈਂ ਵੀ ਦਰਸ਼ਕ ਤਾੜੀਆਂ। ਜੋਂਡੀਅਰ ਵੀ ਆ ਗਿਆ, ਜੋਂਡੀਅਰ ਵੀ ਆ ਗਿਆ। ਇਹ ਬੱਲੇ ਬੱਲੇ ਬੱਲੇ, ਆਓ ਤਾੜੀਆਂ, ਕਿਆ ਬਾਤ ਹੈ। ਮੈਂ ਵੀ ਦਰਸ਼ਕੋ ਪਹਿਲਾਂ ਨਿਊ ਹੋਲੈਂਡ ਜਿਹੜਾ ਦੋ ਰਾਉਂਡ ਪਾਰ ਕਰਕੇ ਆ ਗਿਆ। ਜਿਹੜੇ ਜਿਹੜੇ ਜੌਂਡੀਅਰ ਨੂੰ ਪਿਆਰ ਕਰਦੇ ਤਾੜੀਆਂ ਜ਼ੋਰ ਇੱਥੇ ਰੱਖ। ਜੌਂਡੀਅਰ ਦੀ ਬਾਹਲੀ ਚੜ੍ਹਾਈ ਲੱਗ ਰਹੀ ਹੈ ਮੈਨੂੰ।
ਸੋਲਾਂ ਫੁੱਟਾ। ਟਾਈਮ ਦੱਸੀ ਵੀਰ, ਵੀਰੇ ਟਾਈਮ ਦੱਸੀ ਕੀ ਲੱਗਿਆ?
ਚਾਰ ਚੌਂਤੀ ਅਠਾਈ।
ਚਾਰ ਚੌਂਤੀ ਅਠਾਈ, ਠੀਕ ਆ।
ਸਮਾਂ ਰਿਹਾ ਜੌਂਡੀਅਰ ਤਰਵੰਜੇ ਦਾ ਅਸਰ ਚਾਰ ਚੌਂਤੀ ਅਠਾਈ, ਚਾਰ ਮਿੰਟ ਚੌਂਤੀ ਸੈਕਿੰਡ ਜਿਹੜਾ ਸਮਾਂ ਰਿਹਾ ਹੈ ਜੌਂਡੀਅਰ ਤਰਵੰਜੇ ਦਾ ਅਸਰ ਹੈ। ਦੂਜਾ।